ਆਪਣੇ ਸ਼ਹਿਰ ropar ਵਾਸੀਆਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸੋਨੀ Suzuki ropar ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ। ਕੰਪਨੀ ਵੱਲੋਂ ਲਗਾਇਆ ਗਿਆ ਇਹ ਕੈਂਪ ਬਿਲਕੁਲ ਮੁਫਤ ਹੋਵੇਗਾ। ਤੁਸੀਂ ਆਪਣੀ ਜਾਂ ਆਪਣੇ ਪਰਿਵਾਰ ਜਾਂ ਫਿਰ ਕਿਸੇ ਨਜ਼ਦੀਕੀ ਦੀ ਅੱਖਾਂ ਦੀ ਮੁਫਤ ਚੈੱਕਅਪ ਕਰਵਾ ਸਕਦੇ ਹੋ। ਇਸ ਮੌਕੇ ਸੋਨੀ Suzuki ਦੇ ਮਾਲਕ ਪ੍ਰਵੇਸ਼ ਸੋਨੀ ਦਾ ਕਹਿਣਾ ਕਿ ਜੇਕਰ ਭਾਵੇਂ ਸੋਨੀ Suzuki ਦੇ ਕਸਟਮਰ ਨਹੀਂ ਵੀ ਹੋ, ਤਾਂ ਵੀ ਇਸ ਮੁਫਤ ਕੈਂਪ ਦਾ ਲਾਭ ਲੈ ਸਕਦੇ ਹੋ। ਉਹਨਾਂ ਕਿਹਾ ਕਿ ਅੱਗੇ ਵੀ ਉਹਨਾਂ ਵੱਲੋਂ ਲਗਾਤਾਰ ਅਜਿਹੇ ਸਮਾਜ ਭਲਾਈ ਦੇ ਉਪਰਾਲੇ ਜਾਰੀ ਰਹਿਣਗੇ।
ਇੱਥੇ ਇਹ ਕੈਂਪ ਸੋਨੀ Suzuki ropar ਵਿਖੇ ਲਗਾਇਆ ਗਿਆ ਹੈ ਜੀ। ਹੁਣ ਤੱਕ ਅਸੀਂ ਸੱਠ ਤੋਂ ਸੱਤਰ ਦੇ ਕਰੀਬ ਪੇਸ਼ੈਂਟ ਦਾ ਚੈੱਕਅਪ ਕਰ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਉਹਨਾਂ ਦੀ ਦੂਰ ਦੀ ਨਜ਼ਰ ਤੇ ਨੇੜੇ ਦੀ ਨਜ਼ਰ ਇੱਥੇ ਚੈੱਕ ਕਰ ਰਹੇ ਹਾਂ ਤੇ ਮੋਤੀਆ ਵਗੈਰਾ ਦਾ ਸਾਰਾ ਡਾਇਗਨੋਸ ਕਰ ਰਹੇ ਹਾਂ। ਮਰੀਜ਼ਾਂ ਨੂੰ ਦਵਾਈਆਂ ਇੱਥੇ ਮੁਫਤ ਦਿੱਤੀਆਂ ਜਾ ਰਹੀਆਂ। ਜਿਨ੍ਹਾਂ ਨੂੰ ਕੋਈ ਆਪਰੇਸ਼ਨ ਦੀ ਜ਼ਰੂਰਤ ਹੈ, ਉਹਨਾਂ ਨੂੰ ਅਸੀਂ ਸ਼ਰਮਾ ਹਸਪੀਟਲ ropar ਵਿਖੇ ਭੇਜ ਰਹੇ ਹਾਂ ਤੇ ਉਹਨਾਂ ਨੂੰ ਵਾਜਬ ਰੇਟਾਂ ਦੇ ਉੱਤੇ ਆਪਰੇਸ਼ਨ ਦੀ ਮਸ- ਸਹੂਲਤ ਵੀ ਮੁਹੱਈਆ ਕਰਵਾਈ ਗਈ ਹੈ।
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਹੀ ropar ਸ਼ਹਿਰ ਵਾਸੀਆਂ ਨੂੰ। ਮੈਂ ਪ੍ਰਵੇਸ਼ ਸੋਨੀ, ਸੋਨੀ Suzuki ਦੀ ਤਰਫ ਤੋਂ ਅੱਜ ਅਸੀਂ ropar ਸ਼ਹਿਰ ਦੇ ਅੰਦਰ ਇੱਕ ਸਰਵਿਸ ਕੈਂਪ ਆਰਗੇਨਾਈਜ਼ ਕੀਤਾ ਸੀਗਾ, ਜਿਸ ਸਰਵਿਸ ਕੈਂਪ ਦੇ ਦੌਰਾਨ ਕੰਪਨੀ ਦਾ ਇੱਕ ਉਪਰਾਲਾ ਸੀਗਾ, ਕੰਪਨੀ ਦੀ ਇਹ ਸੋਚ ਸੀਗੀ ਕਿ ਅਸੀਂ ਇੱਕ ਸੋਸ਼ਲ ਕਾਜ਼ ਦੇ ਤਹਿਤ ਸ਼ਹਿਰ ਵਾਸੀਆਂ ਦੇ ਲਈ ਦੇ ਲਈ ਇੱਕ ਫ੍ਰੀ ਮੈਡੀਕਲ ਜਿਹੜਾ ਚੈੱਕਅਪ ਕੈਂਪ ਹੈ, ਉਹ ਵੀ ਲਗਾਈਏ। ਤੇ ਉਸੇ ਕੜੀ ਦੇ ਤਹਿਤ ਅਸੀਂ ਅੱਜ ਇੱਕ eye free eye checkup camp ਜਿਹੜਾ ਹੈ, ਉਹ ਸ਼ਹਿਰ ਦੇ ਲਈ ਆਰਗੇਨਾਈਜ਼ ਕੀਤਾ। ਇਹਦੇ ਵਿੱਚ ਇਹ ਚੀਜ਼ ਜ਼ਰੂਰੀ ਨਹੀਂ ਕਿ ਸਿਰਫ Suzuki company ਦੇ ਹੀ ਜਿਹੜੇ ਸਾਡੇ ਕਸਟਮਰ ਹੈ, ਅਸੀਂ ਉਹਨਾਂ ਦਾ ਹੀ ਜਿਹੜਾ ਆਈ ਚੈੱਕਅਪ ਕਰ ਰਹੇ ਹਾਂ। ਸਾਰੇ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਇੱਕ ਖੁੱਲ੍ਹਾ ਆਮੰਤਰਣ ਸੀਗਾ ਕਿ ਅਗਰ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚੋਂ ਜਿੱਥੋਂ ਕਿਤੋਂ ਵੀ ਕੋਈ ਆਪਣਾ ਆਈਸਾਈਟ ਚੈੱਕਅਪ ਕਰਾਉਣ ਦੇ ਲਈ ਸਾਡੇ ਕੋਲ ਆਉਣਾ ਚਾਹੁੰਦਾ ਹੈ, ਤੇ ਸਾਰਿਆਂ ਦੇ ਲਈ ਸੋਨੀ Suzuki ਦੇ ਵੱਲੋਂ welcome ਹੈ। ਮੈਂ ਸਮਝਦਾ ਹਾਂ ਕਿ ਕੰਪਨੀ ਦੇ ਵੱਲੋਂ ਲਗਾਇਆ ਜਿਹੜਾ ਇਹ ਇੱਕ ਸੋਸ਼ਲ ਸਰਵਿਸ ਕਾਜ਼ ਦੇ ਲਈ ਜਿਹੜਾ ਕੈਂਪ ਹੈ, ਇੱਕ ਬਹੁਤ ਚੰਗੀ ਸੋਚ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੀ ਕੰਪਨੀ ਨੂੰ ਸਾਡੇ ropar ਸ਼ਹਿਰ ਵਾਸੀਆਂ ਨੇ ਬਹੁਤ ਪਿਆਰ ਦਿੱਤਾ, ਮਾਣ ਸਤਿਕਾਰ ਦਿੱਤਾ, ਅੱਜ ਸ਼ਾਇਦ ਹੀ ropar ਸ਼ਹਿਰ ਦਾ ਕੋਈ ਇਹੋ ਜਿਹਾ ਘਰ ਹੋਊਗਾ ਜਿੱਥੇ ਸਾਡੇ Suzuki company ਦੀ ਗੱਡੀ ਨਹੀਂ ਹੋਊਗੀ। ਤੇ ਇੰਨੇ ਮਾਣ ਸਤਿਕਾਰ ਜਦੋਂ ਸਾਨੂੰ ropar ਸ਼ਹਿਰ ਦਿੰਦਾ ਹੈ, ਤੇ ਸਾਡੀ ਕੰਪਨੀ ਦਾ ਵੀ ਇੱਕ ਫਰਜ਼ ਬਣਦਾ ਹੈ ਕਿ ਅਸੀਂ ਵੀ ਸ਼ਹਿਰ ਵਾਸੀਆਂ ਦੇ ਲਈ, ਸ਼ਹਿਰ ਦੇ ਲੋਕਾਂ ਦੇ ਲਈ ਕੁਝ ਚੰਗਾ ਸੋਚੀਏ। ਉਸੇ ਕੜੀ ਦੇ ਤਹਿਤ ਅੱਜ ਕੰਪਨੀ ਨੇ ਜਿਹੜਾ ਇੱਕ ਸੋਸ਼ਲ ਕਾਜ਼ ਦੇ ਵਿਚਾਰ ਅਧੀਨ ਸੋਚਦੇ ਹੋਏ ਜਿਹੜਾ ਇਹ ਫ੍ਰੀ ਜਿਹੜਾ ਆਈਸਾਈਟ ਚੈੱਕਅਪ ਕੈਂਪ ਲੋਕਾਂ ਦੇ ਲਈ ਆਰਗੇਨਾਈਜ਼ ਕੀਤਾ ਹੈ। ਤੇ ਮੈਂ ਮੁਬਾਰਕਬਾਦ ਦਿੰਦਾ ਕੰਪਨੀ ਨੂੰ ਵੀ। ਮੇਰੇ ਨਾਲ ਕੰਪਨੀ ਤੋਂ ਸਾਡੇ ਨੁਮਾਇੰਦੇ ਅ, ਸਾਹਿਬ ਸਿੰਘ ਜੀ ਮੌਜੂਦ ਹਨ, ਇਹ ਸਾਡੇ ਸਰਵਿਸ ਇੰਚਾਰਜ ਹਨ punjab ਦੇ। ਤੇ ਸਰਵਿਸ ਕੈਂਪ ਜਿਹੜਾ ਸਾਡਾ ਅਸੀਂ ਆਰਗੇਨਾਈਜ਼ ਕੰਪਨੀ ਦੇ ਐਂਡ ਤੋਂ ਕਰਦੇ ਰਹਿੰਦੇ ਹਾਂ, ਜਿਹਦੇ ਤਹਿਤ ਹੀ ਇਹੋ ਜਿਹੇ ਜਿਹੜੇ ਉਪਰਾਲੇ ਆ, ਕਦੀ ਸੋਸ਼ਲ ਕਾਜ਼ ਨੂੰ ਲੈ ਕੇ ਜਿਹੜਾ ਫ੍ਰੀ ਆਈਸਾਈਟ ਚੈੱਕਅਪ ਕੈਂਪ, ਤੇ ਹੋਰ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੋਸ਼ਲ ਕਾਜ਼ ਦੇ ਤਹਿਤ ਹੋਰ ਵੀ ਚੰਗੇ ਚੰਗੇ ਜਿਹੜੇ ਕੈਂਪ ਹੈ, ਉਹ ਸ਼ਹਿਰ ਵਾਸੀਆਂ ਲਈ ਆਰਗੇਨਾਈਜ਼ ਕਰਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ Suzuki ਕੰਪਨੀ ਦੇ ਜਿਹੜੇ ਵੀ ਪ੍ਰੋਡਕਟ ਹੈ, ਅਗਰ ਤੁਸੀਂ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ ਪ੍ਰੋਡਕਟ ਨਹੀਂ ਯੂਜ਼ ਕਰ ਰਹੇ ਹੋ, ਜਿਹੜੇ ਵੀ ਸੋਸ਼ਲ ਕਾਜ਼ ਨਾਲ ਜੁੜੇ ਹੋਏ ਕੈਂਪਸ ਹੈ, ਤੁਸੀਂ ਇਹਨਾਂ ਦੇ ਵਿੱਚ ਆ ਕੇ ਆਪਣਾ ਫ੍ਰੀ ਚੈੱਕਅਪ ਕਰਾ ਸਕਦੇ ਹੋ। ਤੁਹਾਨੂੰ ਇਹ ਸੋਚਣ ਦੀ ਬਿਲਕੁਲ ਲੋੜ ਨਹੀਂ ਕਿ ਅਸੀਂ Suzuki company ਦੇ ਕਸਟਮਰ ਹੈਗੇ ਆ ਜਾਂ ਨਹੀਂ ਹੈ। ਮੈਂ ਬਸ ਇਹੀ ਅਪੀਲ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇੱਕ ਵਾਰੀ Suzuki company ਦੇ ਨਾਲ ਜੁੜੋ, ਸਾਡੀ ਜਿਹੜੀ ਸਰਵਿਸ ਹੈ ਤੁਸੀਂ ਉਹਨੂੰ ਐਕਸਪੀਰੀਅੰਸ ਕਰੋ, ਸਾਡੇ ਪ੍ਰੋਡਕਟਸ ਦਾ ਐਕਸਪੀਰੀਅੰਸ ਕਰੋ, ਤੇ ਜੋ ਵੀ ਕੰਪਨੀ ਤੁਹਾਨੂੰ ਅੱਗੇ ਤੋਂ ਫੈਸਿਲਿਟੀ ਦਿੰਦੀ ਹੈ, ਜਿਸ ਤਰੀਕੇ ਦੀ ਸਰਵਿਸ ਦਿੰਦੀ ਹੈ, ਤੇ ਤੁਸੀਂ ਉਹਦਾ ਆਨੰਦ ਮਾਣੋ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।